ਜੀ ਇਸ ਤਰ੍ਹਾਂ ਹੈ ਕਿ ਇਸ ਵਾਰ ਆਪਣਾ ਦੀਵਾਲੀ ਤੇ ਆਫਰ ਲੈ ਕੇ ਆਏ ਆ। ਆ ਤੁਸੀਂ ਫੋਨ ਜਿੰਨੇ ਵੀ ਦੇਖ ਰਹੇ ਨਾ ਭਾਜੀ, ਇਹਦੇ ਨਾਲ ਤੁਹਾਨੂੰ ਆਹ ਜਿੰਨੇ ਤੁਹਾਨੂੰ ਗਿਫਟ ਦਿਖ ਰਹੇ ਆ ਭਾਜੀ, ਇਹਨਾਂ ਵਿੱਚੋਂ ਤੁਸੀਂ ਕੋਈ ਵੀ ਪੰਜ ਤੁਸੀਂ ਚੂਜ਼ ਕਰ ਸਕਦੇ ਭਾਜੀ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ ਭਾਜੀ, ਇਹ
ਤੋਂ ਭਾਈ ਹੁਣ ਇਹ ਦੀਵਾਲੀ ਤੱਕ ਹੀ ਆਫਰ ਰਹੂਗਾ?
ਨਹੀਂ ਭਾਈ, ਦੀਵਾਲੀ ਤੋਂ ਬਾਅਦ ਵੀ ਚੱਲੇਗਾ, ਹਫਤਾ ਦਸ ਦਿਨ ਦੀਵਾਲੀ ਤੋਂ ਬਾਅਦ ਵੀ ਚੱਲੇਗਾ ਭਾਜੀ।
ਦੀਵਾਲੀ ਤੋਂ ਬਾਅਦ ਵੀ ਚੱਲੂਗਾ। ਲੋ ਜੀ, ਹਫਤਾ ਦਸ ਦਿਨ ਦੀਵਾਲੀ ਤੋਂ ਬਾਅਦ ਵੀ ਚੱਲੇ ਤਾਂ ਆਫਰ। ਬਾਕੀ ਤੁਹਾਨੂੰ ਮੋਬਾਈਲ ਤਾਂ ਆਪਾਂ ਦਿਖਾ ਦਿੱਤੇ, ਉੱਤੇ ਵੀ ਕਾਫੀ ਜ਼ਿਆਦਾ ਆਫਰ ਤੁਹਾਨੂੰ ਵੀ ਦਿਖਾ ਵੀ ਦਿੱਤੇ ਆ। ਤੇ ਐਂ ਹੁਣ ਆਜੋ, ਤੁਹਾਨੂੰ ਦਿਖਾਉਂਦੇ ਆ ਜਿੱਥੇ ਡਿਸਪਲੇ ਉੱਤੇ ਕੀ ਕੀ ਆਫਰ ਆ, ਉਹ ਭਾਜੀ ਹੁਣੇ ਤੁਹਾਨੂੰ ਦੱਸੂਗੇ। ਭਾਈ ਦੱਸ, ਮਤਲਬ ਕਸਟਮਰ ਨੂੰ ਮਤਲਬ ਵੇਟ ਕਰਨ ਦੀ ਲੋੜ ਨਹੀਂ ਹੈਗੀ ਨਾ ਭਾਜੀ?
ਵੇਟ ਕਰਨ ਦੀ ਕੋਈ ਲੋੜ ਨਹੀਂ ਭਾਜੀ।
ਅੱਛਾ ਜੀ,
ਕਸਟਮਰ ਆਵੇ, ਵੱਧ ਤੋਂ ਵੱਧ ਪੰਦਰਾਂ ਵੀਹ ਮਿੰਟ ਦਾ ਉਹਦਾ ਕੰਮ ਹੋ ਜਾਏਗਾ ਭਾਜੀ। ਡਿਸਪਲੇ ਘੱਟ ਤੋਂ ਘੱਟ ਤੀਹ ਮਿੰਟ ਲੱਗਦੇ ਭਾਜੀ ਚੇਂਜ ਕਰਨ ਨੂੰ, ਤੇ ਉਹ ਇੰਨਾ।
ਠੀਕ ਆ ਭਾਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅੱਜ ਅਸੀਂ ਆਏ ਆ ਕਿਰਨ ਮੋਬਾਈਲ ਜ਼ੋਨ ਹਰਿਆਣਾ ਵਿੱਚ, ਜਿੱਥੇ ਕਿ ਬਹੁਤ ਸਾਰੇ ਗਿਫਟ ਆਫਰ ਲੱਗੇ ਆ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਰਵਾ ਚੌਥ ਨਿਕਲ ਗਿਆ ਤੇ ਦੁਸਹਿਰਾ ਨਿਕਲ ਗਿਆ ਹਨਾ, ਤੇ ਹੁਣ ਬਸ ਅੱਗੇ ਦੀਵਾਲੀ ਆ ਤੇ ਦੀਵਾਲੀ ਤੇ ਬਹੁਤ ਸਾਰੀ ਸ਼ਾਪਿੰਗ ਕਰਨੀ ਆ ਤੇ ਉਹਨਾਂ ਸਾਰਿਆਂ ਚੋਂ ਮੇਜਰ ਜਿਹੜੀ ਰਿਕੁਆਇਰਮੈਂਟ ਹੁੰਦੀ ਆ, ਉਹ ਹੁੰਦੀ ਆ ਨਵੇਂ ਨਵੇਂ ਮੋਬਾਈਲ ਫੋਨ ਦੀ।
ਬਿਲਕੁਲ। ਮੋਬਾਈਲ ਲੈਣੇ ਤੇ ਇਸ ਕਰਕੇ ਨਵੇਂ ਜਿਹੜੇ ਮੋਬਾਈਲ ਲੈਣੇ ਆ, ਤੇ ਇਸ ਕਰਕੇ ਇੱਥੇ ਇੱਕ ਚੀਜ਼ ਬਹੁਤ ਵਧੀਆ ਖਾਸੀਅਤ ਹੈ ਨੀ, ਕਿਉਂਕਿ ਇੱਥੇ ਨਾ ਆਫਰ ਬਹੁਤ ਲੱਗੇ ਹੋਏ ਆ, ਤੁਹਾਨੂੰ ਇੱਕ ਮੋਬਾਈਲ ਦੇ ਨਾਲ ਪੰਜ ਪੰਜ ਗਿਫਟ ਮਿਲਨੇ ਆ।
ਤੇ ਸੱਤ ਲੱਗੇ ਆ ਆਫਰ 'ਚ ਗਿਫਟ ਤੇ ਉਹਦੇ ਵਿੱਚ ਤੁਸੀਂ ਪੰਜ ਗਿਫਟ ਤੁਹਾਨੂੰ ਆਰਾਮ ਨਾਲ ਹਰ ਇੱਕ ਨੂੰ ਮਿਲਨੇ ਆ।
ਹਾਂ
ਤੇ ਚਲੋ ਆਜੋ ਚੱਲਦੇ ਆ ਸ਼ਾਪ ਤੇ, ਤੇ ਉੱਥੇ ਜਾ ਕੇ ਤੁਹਾਨੂੰ ਭਾਜੀ ਨਾਲ ਵੀ ਮਿਲਾਉਂਦੇ ਆ ਤੇ ਜੋ ਜੋ ਆਫਰ ਲੱਗੇ ਆ, ਕੀ ਕੀ ਗਿਫਟ ਮਿਲਨੇ ਆ, ਤੁਹਾਨੂੰ ਸਾਰੇ ਇੱਕ ਹੀ ਵੀਡੀਓ 'ਚ ਦਿਖਾਉਂਦੇ ਆ।
ਹਾਂ ਬਿਲਕੁਲ। ਤੇ ਬਾਕੀ ਇੱਥੇ ਰਿਪੇਅਰ ਵੀ ਬੜੀ ਸਸਤੀ ਆ, ਤੇ ਤੀਹ ਮਿੰਟ ਚ ਕਹਿੰਦੇ ਭਾਜੀ, ਕਹਿੰਦੇ ਤੀਹ ਮਿੰਟ ਦੇ ਵਿੱਚ ਅਸੀਂ ਡਿਸਪਲੇ ਚੇਂਜ ਕਰ ਦਿੰਦੇ ਆ।
ਕਿਸੇ ਵੀ ਕਿਸੇ ਵੀ ਫੋਨ ਦੀ, ਆਈਫੋਨ ਹੋਵੇ, ਓਪੋ, ਵੀਵੋ, ਰੈਡਮੀ, ਜਿਹੜਾ ਵੀ ਫੋਨ ਹੋਵੇ, ਸਿਰਫ ਤੀਹ ਮਿੰਟ ਦੇ ਵਿੱਚ ਡਿਸਪਲੇ ਰਿਪੇਅਰ ਹੋ ਕੇ ਤੁਹਾਡੇ ਕੋਲ ਤੁਹਾਨੂੰ ਫੋਨ ਮਿਲ ਜਾਂਦਾ।
ਹਾਂ, ਸਿਰਫ ਤੀਹ ਮਿੰਟ ਦੇ ਵਿੱਚ। ਤੇ ਇਸ ਕਰਕੇ ਹੁਣ ਬਹੁਤਾ ਟਾਈਮ ਨਹੀਂ ਸਿੱਧਾ ਤੁਹਾਨੂੰ ਭਾਜੀ ਨਾਲ ਮਿਲਾਉਂਦੇ ਆ ਤੇ ਅੰਦਰ ਜਾਂਦੇ, ਕੀ ਕੀ ਆਫਰ ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਆ ਜਾਓ ਜੀ। ਤੇ ਲੋ ਜੀ, ਹੁਣ ਤੁਹਾਨੂੰ ਭਾਈ ਨਾਲ ਬੁਲਾਉਂਦੇ ਆ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਵਧੀਆ ਭਾਜੀ।
ਹੋਰ ਭਾਜੀ ਕਿਵੇਂ ਜੀ? ਤੇ ਭਾਜੀ ਦੱਸੋ ਜੀ, ਆਪਣੀ ਦੁਕਾਨ ਬਾਰੇ ਕੀ ਸਪੈਸ਼ਲ ਹੈਗਾ ਵਾ ਤੇ ਇਸ ਦੀਵਾਲੀ ਆਫਰ ਤੁਹਾਡੇ ਕੀ ਕੀ ਲੱਗੇ ਹੋਏ ਆ, ਜਰੂਰ ਦੱਸੋ, ਸਾਰੇ ਸਾਰੇ ਵਿਊਵਰਸ ਨੂੰ ਦੱਸਿਓ।
ਭਾਜੀ ਇਸ ਤਰ੍ਹਾਂ ਹੈ ਕਿ ਇਸ ਵਾਰ ਆਪਣਾ ਦੀਵਾਲੀ ਤੇ ਆਫਰ ਲੈ ਕੇ ਆਏ ਆ। ਆ ਤੁਸੀਂ ਫੋਨ ਜਿੰਨੇ ਵੀ ਦੇਖ ਰਹੇ ਨਾ ਭਾਜੀ, ਇਹਦੇ ਨਾਲ ਤੁਹਾਨੂੰ ਆਹ ਜਿੰਨੇ ਤੁਹਾਨੂੰ ਗਿਫਟ ਦਿਖ ਰਹੇ ਆ ਭਾਜੀ, ਇਹਨਾਂ ਵਿੱਚੋਂ ਤੁਸੀਂ ਕੋਈ ਵੀ ਪੰਜ ਤੁਸੀਂ ਚੂਜ਼ ਕਰ ਸਕਦੇ ਭਾਜੀ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਅੱਛਾ ਜੀ,
ਹਾਂਜੀ ਭਾਜੀ, ਇਹ ਰੇਟ ਵੀ ਤੁਹਾਨੂੰ ਆਨਲਾਈਨ ਵਾਲਾ ਰੇਟ ਮਿਲੇਗਾ ਭਾਜੀ। ਇਹ ਨਹੀਂ ਕਿ ਜੋ ਆਨਲਾਈਨ ਰੇਟ ਹੈ ਤਾਂ ਉਹ ਤੋਂ ਵੱਧ ਲਾ ਕੇ ਅਸੀਂ ਗਿਫਟ ਨਾਲ ਦੇ ਰਹੇ ਹਾਂ। ਨਹੀਂ ਭਾਜੀ, ਜੋ ਰੇਟ ਆਨਲਾਈਨ ਹੋਏਗਾ ਉਸ ਰੇਟ ਤੁਹਾਨੂੰ ਫੋਨ ਮਿਲੇਗਾ, ਇਹ ਗਿਫਟ ਐਕਸਟਰਾ ਮਿਲੂਗਾ ਤੁਹਾਨੂੰ ਭਾਜੀ।
ਐਕਸਟਰਾ ਗਿਫਟ ਮਿਲੂਗੇ।
ਹਾਂਜੀ ਹਾਂਜੀ ਭਾਜੀ।
ਤੇ ਇੱਕ ਚੀਜ਼ ਹੋਰ ਦੱਸੋ ਭਾਈ, ਹੁਣ ਇਹ ਦੀਵਾਲੀ ਤੱਕ ਹੀ ਆਫਰ ਰਹੂਗਾ?
ਨਹੀਂ ਭਾਜੀ, ਦੀਵਾਲੀ ਤੋਂ ਬਾਅਦ ਵੀ ਚੱਲੇਗਾ, ਹਫਤਾ ਦਸ ਦਿਨ ਦੀਵਾਲੀ ਤੋਂ ਬਾਅਦ ਵੀ ਚੱਲੇਗਾ ਭਾਜੀ।
ਦੀਵਾਲੀ ਤੋਂ ਬਾਅਦ ਵੀ ਚੱਲੂਗਾ। ਲੋ ਜੀ, ਹਫਤਾ ਦਸ ਦਿਨ ਦੀਵਾਲੀ ਤੋਂ ਬਾਅਦ ਵੀ ਚੱਲੇ ਤਾਂ ਆਫਰ ਤੁਸੀਂ ਚੈੱਕ ਕਰ ਸਕਦੇ, ਕਾਫੀ ਕੁਝ ਆਫਰ ਆ। ਤੇ ਕਾਫੀ ਦੇਖੋ ਮੋਬਾਈਲਾਂ ਦੀ, ਮੈਂ ਕਹਿੰਦਾ ਜੀ ਬਿਲਕੁਲ ਕਹੀਏ ਨਾ ਸਟਾਕ ਪੂਰਾ ਫੁੱਲ ਜੀ।
ਚਲੋ ਲਾ।
ਤੁਹਾਨੂੰ ਦਿਖ ਜੂਗੇ, ਸਾਨੂੰ ਹਰ ਤਰ੍ਹਾਂ ਦੀ ਕੰਪਨੀ ਦੇ ਮੋਬਾਈਲ ਦਿਖ ਜੂਗੇ, ਵੀਵੋ ਦੇ, ਓਪੋ ਦੇ, ਠੀਕ ਹੈ, ਰੈਡਮੀ ਦੇ, ਪੋਕੋ ਦੇ। ਮਤਲਬ ਕਹਿਣ ਦਾ ਭਾਵ ਆ ਤੁਹਾਨੂੰ ਫਾਈਵ ਜੀ ਫੋਨ ਸਾਰੇ ਮਿਲ ਜਾਣੇ ਕਿ ਨਹੀਂ ਭਾਜੀ? ਤੁਹਾਨੂੰ ਮੋਟਰੋਲਾ ਵੀ ਮਿਲ ਜੂਣਾ ਭਾਜੀ, ਹਨਾ?
ਬਿਲਕੁਲ ਬਿਲਕੁਲ ਭਾਜੀ, ਮਟੋਲਾ ਹੀ ਮਿਲੇਗਾ ਤੁਹਾਨੂੰ ਭਾਜੀ।
ਕੀ ਬਾਤ ਹੈ ਜੀ। ਦੇਖੋ ਜੀ, ਤੇ ਇਹਦੀ ਦੇਖ ਸਕਦੇ ਆ ਜੀ, ਉਧਰਲੀ ਸਾਈਡ ਵੀ ਕਾਫੀ ਜ਼ਿਆਦਾ ਅਸੈਸਰੀ ਆ ਤੇ ਬਿਲਕੁਲ ਗਿਫਟ ਤਾਂ ਤੁਹਾਨੂੰ ਮਿਲਨੇ ਮਿਲਨੇ ਹੈਗੇ, ਤੁਹਾਨੂੰ ਅਸੈਸਰੀ ਵੀ ਦੇਖੋ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਜੂਗੀ।
ਅਸੈਸਰੀ ਪਈ ਸਾਡੇ ਕੋਲ ਭਾਜੀ।
ਤੇ ਉੱਪਰ ਦੇਖੋ ਕਿੰਨੇ ਕਿੰਨੇ ਸੋਹਣੇ ਬੂਟ ਕੰਪਨੀ ਦੇ ਆ, ਏਅਰਫੋਨ ਆ, ਹਨਾ। ਤੇ ਬਾਕੀ ਤੁਹਾਨੂੰ ਮੋਬਾਈਲ ਤਾਂ ਆਪਾਂ ਦਿਖਾ ਦਿੱਤੇ, ਉੱਤੇ ਵੀ ਕਾਫੀ ਜ਼ਿਆਦਾ ਆਫਰ ਤੁਹਾਨੂੰ ਵੀ ਦਿਖਾ ਵੀ ਦਿੱਤੇ ਆ। ਤੇ ਐਂ ਹੁਣ ਆਜੋ, ਤੁਹਾਨੂੰ ਦਿਖਾਉਂਦੇ ਆ ਜਿੱਥੇ ਡਿਸਪਲੇ ਉੱਤੇ ਕੀ ਕੀ ਆਫਰ ਆ, ਉਹ ਭਾਜੀ ਹੁਣੀ ਤੁਹਾਨੂੰ ਦੱਸੂਗੇ। ਭਾਈ ਦੱਸੋ ਜੀ।
ਭਾਜੀ, ਸਾਡੇ ਕੋਲ ਤੁਸੀਂ ਆਓਗੇ ਨਾ ਭਾਜੀ, ਤੁਹਾਨੂੰ ਡਿਸਪਲੇ ਸੱਤ ਅੱਠ ਸੌ ਤੋਂ ਸਟਾਰਟ ਹੋ ਜਾਏਗੀ।
ਹਾਂਜੀ ਭਾਜੀ।
ਸਾਡੇ ਕੋਲ ਹਰੇਕ ਮਾਡਲ ਮਿਲ ਜਾਣਗੇ ਤੁਹਾਨੂੰ ਭਾਜੀ।
ਸੱਤ ਅੱਠ ਸੌ ਜੀ।
Redmi ਮਿਲ ਜਾਏਗਾ, Oppo ਮਿਲ ਜਾਏਗਾ, Vivo ਮਿਲ ਜਾਏਗਾ, ਹਰੇਕ ਮਿਲੇਗਾ। ਬਾਕੀ ਤੁਹਾਨੂੰ ਸਟਾਕ ਆਪਾਂ ਸਟਾਕ ਤੁਹਾਨੂੰ ਆਪਾਂ ਅੰਦਰ ਦਿਖਾਉਂਦੇ ਹਾਂ ਜੋ ਭਾਜੀ।
ਅੱਛਾ ਜੀ, ਠੀਕ ਆ ਭਾਜੀ, ਆ ਜਾਓ। ਲਓ ਜੀ ਭਾਈ, ਦਿਖਾਓ ਜੀ ਕੀ ਕੀ ਹੱਥੋਂ ਹੈਗਾ ਜੀ।
ਭਾਈ, ਸਾਡੇ ਕੋਲ ਦੇਖੋ Samsung ਮਿਲ ਜਾਏਗਾ, ਹਰੇਕ ਡਿਸਪਲੇ ਤਾਂ ਸਾਡੇ ਕੋਲ ਮਿਲੇਗੀ।
ਅੱਛਾ ਜੀ।
ਠੀਕ ਹੈ ਜੀ, Oppo ਦੇ ਹਰੇਕ ਡਿਸਪਲੇ ਸਾਡੇ ਕੋਲ ਮਿਲ ਜਾਏਗੀ, Redmi ਦੀ ਹਰੇਕ ਡਿਸਪਲੇ ਮਿਲ ਜਾਏਗੀ ਭਾਜੀ, Vivo ਦੀ ਮਿਲ ਜਾਏਗੀ, Tecno, Infinix, iPhone ਦਾ ਸਟਾਕ ਸਾਡੇ ਕੋਲ ਬਿਲਕੁਲ ਪਿਆ ਹੁੰਦਾ ਭਾਜੀ। ਤੁਸੀਂ ਸਾਡੇ ਕੋਲ ਆਓਗੇ, ਡਿਸਪਲੇ ਪਾਉਣ ਆਓਗੇ, ਤੁਹਾਨੂੰ ਉਸੇ ਟਾਈਮ ਠੀਕ ਕਰਕੇ ਮਿਲੇਗੀ ਭਾਜੀ।
ਲੋ ਜੀ,
ਪੰਦਰਾਂ Pro Max ਦਾ ਸਾਡੇ ਕੋਲ ਡਿਸਪਲੇ ਇਸ ਟਾਈਮ ਮਿਲ ਤੁਹਾਨੂੰ ਮਿਲਣਗੀਆਂ। ਆ ਦੇਖੋ ਭਾਜੀ, ਹਰੇਕ ਮਾਡਲ ਦੀ ਬੈਟਰੀ ਭਾਜੀ ਸਾਡੇ ਕੋਲ ਤੁਹਾਨੂੰ ਉਸੇ ਟਾਈਮ ਮਿਲੇਗੀ ਭਾਜੀ।
ਠੀਕ ਆ ਭਾਜੀ, ਠੀਕ ਆ ਭਾਜੀ। ਮਤਲਬ ਕਸਟਮਰ ਨੂੰ ਮਤਲਬ ਵੇਟ ਕਰਨ ਦੀ ਲੋੜ ਨਹੀਂ ਹੈਗੀ ਨਾ ਭਾਜੀ?
ਵੇਟ ਕਰਨ ਦੀ ਕੋਈ ਲੋੜ ਨਹੀਂ ਭਾਜੀ।
ਅੱਛਾ ਜੀ,
ਕਸਟਮਰ ਆਵੇ, ਵੱਧ ਤੋਂ ਵੱਧ ਪੰਦਰਾਂ ਵੀਹ ਮਿੰਟ ਦਾ ਉਹਦਾ ਕੰਮ ਹੋ ਜਾਏਗਾ ਭਾਜੀ। ਡਿਸਪਲੇ ਘੱਟ ਤੋਂ ਘੱਟ ਤੀਹ ਮਿੰਟ ਲੱਗਦੇ ਭਾਜੀ ਚੇਂਜ ਕਰਨ ਨੂੰ, ਤੇ ਉਹ ਇੰਨਾ ਟਾਈਮ ਲੱਗੇਗਾ ਭਾਜੀ।
ਠੀਕ ਆ ਭਾਜੀ। ਤਾਂ ਦੇਖੋ ਭਾਜੀ ਹੁਣੀ ਸਾਰੇ ਜਣੇ ਲੱਗੇ ਆ, ਦੇਖੋ ਜੀ, ਤੇ ਤਿੰਨ ਤਿੰਨ ਜਣੇ ਭਾਜੀ ਹੁਣੀ ਲੱਗੇ ਆ, ਕੰਮ ਕਰ ਰਹੇ ਆ। ਮਤਲਬ ਕਿਸੇ ਵੀ ਕਸਟਮਰ ਨੂੰ ਮਤਲਬ ਬਹੁਤਾ ਟਾਈਮ, ਜਿਹੜਾ ਕਈਆਂ ਨੂੰ ਹੁੰਦਾ ਭਾਜੀ, ਕਹਿੰਦੇ ਹੁੰਦੇ ਸੀ ਨਾ ਦੋ ਦਿਨ ਲੱਗ ਜਾਣੇ, ਇੱਕ ਦਿਨ ਲੱਗ ਜਾਣਾ, ਹੁਣ ਉਹ ਕੰਮ ਨਹੀਂ ਹੈਗਾ ਨਾ ਭਾਜੀ।
ਨਹੀਂ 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 ਭਾਜੀ, ਇੱਧਰ ਨਹੀਂ ਨਹੀਂ, ਸਾਡੇ ਕੋਲ ਭਾਈ ਤੀਹ ਮਿੰਟ ਵਿੱਚ ਤੁਹਾਨੂੰ ਡਿਸਪਲੇ ਤਿਆਰ ਮਿਲੂਗੀ ਭਾਜੀ।
ਤਾਂ ਲੋ ਜੀ ਦੀ ਦੇਖ ਸਕਦੇ ਆ ਭਾਜੀ ਹੁਣੀ ਸਾਰੇ ਜਣੇ ਲੱਗੇ ਹੋਏ ਆ ਤੇ ਕੰਮ ਬਿਲਕੁਲ ਮਤਲਬ ਜੋਰਾ ਸ਼ੋਰਾ ਦੇ ਨਾਲ ਆ। ਇਹ ਨਾ ਸੋਚੋ ਕਿ ਹਾਂ ਜੀ ਸਾਨੂੰ ਦੋ ਦਿਨ ਵੇਟ ਕਰਨੇ ਪਊ, ਤਿੰਨ ਦਿਨ ਵੇਟ ਨਹੀਂ ਕਰਨੀ। ਹੁਣ ਭਾਈ ਨੇ ਤੁਹਾਨੂੰ ਕਲੀਅਰ ਦੱਸ ਦਿੱਤਾ ਵਾ, ਸਿਰਫ ਤੀਹ ਮਿੰਟ ਦੇ ਵਿੱਚ ਤੇ ਬਿਲਕੁਲ ਕੰਮ ਰੈਡੀ ਹੋ ਜਾਣਾ, ਠੀਕ ਹੈ ਨਾ ਭਾਜੀ?
ਨਹੀਂ ਨਹੀਂ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਚਲੋ ਜੀ, ਤੁਹਾਨੂੰ ਮੋਬਾਈਲ ਤੁਹਾਨੂੰ ਸਾਰਾ ਦੱਸਤਾ, ਮੋਬਾਈਲ ਦੀ ਅਸੈਸਰੀ ਬਾਰੇ ਹੁਣ ਦੱਸਾਂਗੇ, ਡਿਸਪਲੇ ਬਾਰੇ ਤੁਹਾਨੂੰ ਕਲੀਅਰ ਦੱਸਤਾ। ਕਾਫੀ ਜਿਹੜੀ ਭਾਈ ਉਹਨਾਂ ਦਾ ਸਟਾਕ ਹੈਗਾ, ਬੈਟਰੀ ਵਗੈਰਾ ਹੈਗੀ ਆ। ਤਾਂ ਦੇਖੋ ਆਈਫੋਨ ਤੱਕਰ ਸਾਰਾ ਕੁਝ ਤੁਹਾਤੋਂ ਹੈਗਾ ਭਾਈ ਹੁਣਾਂ ਤੋਂ, ਡਿਸਪਲੇ ਹੋ ਗਿਆ, ਬੈਟਰੀ ਹੋ ਗਿਆ ਨਾ ਭਾਜੀ। ਤੇ ਹੁਣ ਤੁਹਾਨੂੰ ਬਾਕੀ ਅਸੈਸਰੀ ਦਿਖਾਉਨੇ ਆ।
ਹਾਂਜੀ ਹਾਂਜੀ, ਬਿਲਕੁਲ।
ਤੇ ਬਾਕੀ ਭਾਈ ਦੱਸੋ ਭਾਜੀ।
ਅਸੈਸਰੀ ਸਾਡੇ ਕੋਲ ਦੇਖੋ ਭਾਈ, ਤੁਹਾਡੇ ਕੋਲ ਬੋਟ ਦੀ ਓਰੀਜਨਲ ਅਸੈਸਰੀ ਮਿਲੇਗੀ, ਓਰੀਜਨਲ ਸਪੀਕਰ ਮਿਲਣਗੇ ਭਾਜੀ, ਫੋਟੋਨਿਕਸ ਦੇ ਸਾਡੇ ਕੋਲ ਸਪੀਕਰ ਮਿਲ ਜਾਣਗੇ ਭਾਜੀ, ਰਿੰਗ ਲਾਈਟ ਸਾਡੇ ਕੋਲ ਮਿਲ ਜਾਣਗੀਆਂ ਭਾਜੀ ਤੁਹਾਨੂੰ, ਛੋਟੇ ਸਪੀਕਰ ਮਿਲਣਗੇ ਭਾਜੀ, ਵੱਡੇ ਸਪੀਕਰ ਮਿਲਣਗੇ ਭਾਜੀ।
ਅੱਛਾ ਜੀ,
ਮਤਲਬ ਤੁਸੀਂ ਕੁਛ ਵੀ ਚੀਜ਼ ਲੈਣੀ ਨਾ ਭਾਜੀ ਮੋਬਾਈਲ ਦਾ ਚੀਜ਼ ਰਿਗਾਰਡਿੰਗ, ਤੁਹਾਨੂੰ ਹਰੇਕ ਚੀਜ਼ ਮਿਲੇਗੀ ਭਾਜੀ।
ਅੱਛਾ ਜੀ, ਬਿਲਕੁਲ। ਤੇ ਇੱਕ ਚੀਜ਼ ਮੈਨੂੰ ਬਹੁਤ ਵਧੀਆ ਲੱਗੀ ਹੈ, ਦੇਖੋ ਭਾਈ, ਐਨੀ ਆ ਦੇਖੋ ਭਾਈ, ਛੋਟੇ ਬੱਚਿਆਂ ਵਾਸਤੇ ਤਾਂ ਹੁਣ ਛੋਟੇ ਬੱਚੇ ਹੈਗੇ, ਮਾਈਕ ਲੈ ਕੇ ਹਨਾ, ਮਤਲਬ ਆਪਣਾ ਕੌਨਫੀਡੈਂਸ ਇਨਕਰੀਜ਼ ਹੁੰਦਾ ਉਸ ਚੀਜ਼ ਦੇ ਨਾਲ, ਕਿ ਨਹੀਂ ਭਾਜੀ?
ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਭਾਜੀ।
ਤੇ ਇਹ ਵੀ ਦੇਖੋ ਕਾਫੀ ਅੱਛੀ ਅਸੈਸਰੀ ਆ ਛੋਟੇ ਛੋਟੇ ਬੱਚਿਆਂ ਵਾਸਤੇ, ਕਿਉਂਕਿ ਬੱਚਿਆਂ ਦੇ ਵਿੱਚ ਕੌਨਫੀਡੈਂਸ ਲੈਵਲ ਬੰਦਾ ਅਪ ਹੁੰਦਾ ਇਹਦੇ ਨਾਲ ਕਿ ਕੱਲ ਨੂੰ ਉਹ ਵੀ ਪ੍ਰਾਈਸ ਬਿਲਕੁਲ ਜੈਨੂਅਨ ਆ।
ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ।
ਤੇਰਾ ਕੀ ਉਹਦਾ ਭਾਈ ਪ੍ਰਾਈਸ ਰਹੂਗਾ ਅੱਧਾ ਫੇਰ ਵੀ?
ਇਹ ਭਾਜੀ ਐਸਟੀਮੇਟ ਚਾਰ ਪੰਜ ਸੌ ਦਾ ਮਿਲ ਜਾਏਗਾ ਭਾਜੀ।
ਚਾਰ ਪੰਜ ਸੌ ਰੁਪਏ ਦੇ ਵਿੱਚ। ਲੋ ਜੀ, ਹੋਰ ਕੀ ਚੀਜ਼ ਦਾ ਜੀ, ਚਾਰ ਪੰਜ ਸੌ ਰੁਪਏ ਵਿੱਚ ਇੱਕ ਤਾਂ ਸਪੀਕਰ ਵੀ ਹੋ ਗਿਆ, ਠੀਕ ਹੈ ਨਾ, ਬੱਚੇ ਦਾ ਇੰਜੋਇਮੈਂਟ ਵੀ ਹੋ ਗਿਆ, ਨਾਲ ਦੀ ਨਾਲ ਕੌਨਫੀਡੈਂਸ ਲੈਵਲ ਵੀ ਵੱਧ ਜਾਣਾ। ਮਾਈਕ ਹੈਗਾ, ਮਾਈਕ ਦੇ ਨਾਲ ਬੱਚਾ ਗਾਉਂਦਾ ਵਾ। ਤੇ ਕਈ ਸਕੂਲ 'ਚ ਤੁਹਾਨੂੰ ਪਤਾ ਮੋਸਟਲੀ ਕਾਫੀ ਜ਼ਿਆਦਾ ਫੰਕਸ਼ਨ ਹੁੰਦੇ ਆ, ਤੇ ਬੱਚਾ ਇਹ ਹੁੰਦਾ ਕਿ ਜੇ ਬੱਚਾ ਥੋੜਾ ਬਹੁਤ ਆਪਣੇ ਘਰ ਦੇ ਵਿੱਚ ਹੀ ਥੋੜਾ ਬਹੁਤਾ ਹੱਥ 'ਚ ਫੜ ਕੇ ਮਾਈਕ ਥੋੜਾ ਬਹੁਤਾ ਬੋਲਦਾ ਤਾਂ ਕੌਨਫੀਡੈਂਸ ਲੈਵਲ ਥੋੜਾ ਹਾਈ ਹੋ ਜਾਂਦਾ ਵਾ। ਤੇ ਵਧੀਆ ਚੀਜ਼ ਆ, ਮੈਨੂੰ ਇਹ ਲੱਗੀ। ਬਾਕੀ ਹਾਂ ਹਾਂਜੀ, ਤੇ ਇਹ ਬਹੁਤ ਵਧੀਆ ਚੀਜ਼ਾਂ ਹੈਗੀਆਂ।
ਬਾਕੀ ਅਸੀਂ ਨਿਧੀ ਨੇ ਪ੍ਰੈਕਟੀਕਲ ਕਰਕੇ ਦੇਖ ਲਿਆ।
ਬਾਕੀ ਤੁਹਾਨੂੰ ਆਹ ਸਾਰੇ ਆਫਰ ਦੱਸ ਦਿੱਤੇ ਆ। ਤੇ ਬਾਕੀ ਤੁਸੀਂ ਭਾਈ ਦਾ ਦੇਖੋ ਜੀ ਇੰਸਟਾਗ੍ਰਾਮ ਆਈਡੀ ਬਾਕੀ ਤੁਸੀਂ ਸਕੈਨ ਕਰਕੇ ਵੀ ਦੇਖ ਸਕਦੇ, ਬਾਕੀ ਆਪਾਂ ਡਿਸਪਲੇ 'ਚ ਵੀ ਦੱਸ ਦਾਂਗੇ।
ਤੁਸੀਂ ਕੁਝ ਵੀ ਪੁੱਛਣਾ, ਹਾਂ, ਕੁਝ ਵੀ ਪੁੱਛਣਾ, ਕੁਝ ਵੀ ਕੁਐਰੀ ਹੈ ਤਾਂ ਤੁਸੀਂ ਐਨੀ ਟਾਈਮ ਕਾਲ ਕਰ ਸਕਦੇ ਆ।
ਹਾਂ ਬਿਲਕੁਲ, ਕੋਈ ਵੀ ਇਨਕੁਆਇਰੀ ਹੈਗੀ, ਆਪਾਂ ਮੋਬਾਈਲ ਨੰਬਰ ਹੀ ਭਾਈ ਦਾ ਵਿੱਚ ਦਵਾਂਗੇ। ਤੇ ਇਹ ਹੈਗੀ ਸੀ ਅੱਜ ਦੀ ਵੀਡੀਓ। ਜੇ ਵਧੀਆ ਲੱਗੀ ਸਾਰਿਆਂ ਨੂੰ ਤੇ ਵੀਡੀਓ ਨੂੰ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਕੀ ਇੱਕ ਵਾਰ ਤੁਹਾਨੂੰ ਐਡਰੈਸ ਆਪਾਂ ਸਵੇਰ ਸਮਝਾ ਦਿੰਦੇ ਆ। ਆਪਾਂ hoshiapur ਤੋਂ ਦਸੂਹਾ ਰੋਡ ਤੇ ਆਉਂਦੇ ਆ ਤਾਂ ਉੱਥੇ ਹਰਿਆਣਾ ਕਸਬਾ ਪੈਂਦਾ ਵਾ, ਤੇ ਉਹਦੇ ਨਾਲ ਹੀ ਰੋਡ ਦੇ ਉੱਤੇ ਸਿਵਲ ਹਸਪੀਟਲ, ਸਿਵਲ ਹਸਪੀਟਲ ਸਾਹਮਣੇ ਤੁਹਾਨੂੰ ਨਾਲ ਹੀ ਰੋਡ ਦੇ ਉੱਤੇ ਦੇਖਣ ਨੂੰ ਮਿਲ ਜੂਗਾ ਕਿਰਨ ਮੋਬਾਈਲ ਜ਼ੋਨ। ਤੇ ਜਰੂਰ ਮਸਟ ਵਿਜ਼ਿਟ ਕਰੋ, ਸ਼ੇਅਰ ਜਰੂਰ ਕਰਕੇ ਆਏ ਵੀਡੀਓ ਤੇ। ਕਾਫੀ ਕਾਫੀ ਜ਼ਿਆਦਾ ਆਫਰ ਲੱਗੇ ਹੋਏ ਆ। ਆਫਰ ਤੁਹਾਨੂੰ ਤਾਂ ਹੀ ਮਿਲਣੇ ਕਿ ਭਾਈ ਵੀਡੀਓ ਨੂੰ ਹਨਾ ਸ਼ੇਅਰ ਕਰਕੇ ਆਓਗੇ ਤੇ ਲਾਈਕ ਕਰਕੇ ਆਓਗੇ।
ਸ਼ੇਅਰ ਕਰਕੇ ਆਣਾ ਭਾਜੀ।
ਤੇ ਇਸ ਕਰਕੇ ਅੱਜ ਦਾ vlog ਇੱਥੇ ਕਰਦੇ ਐਂਡ।
ਇਹ ਮਜ਼ਾਕ ਸੀ, ਗਿਫਟ ਮਿਲਣੇ ਆ।
ਗਿਫਟ ਮਿਲਨੇ ਮਿਲਨੇ ਜੀ, ਮਜ਼ਾਕ ਸੀਗਾ, ਗਿਫਟ ਤੁਸੀਂ ਦੇਣੇ ਦੇਣੇ ਆ ਜੀ।
ਨਹੀਂ ਨਹੀਂ ਨਹੀਂ, ਗਿਫਟ ਦੇਣੇ ਦੇਣੇ ਆ ਤੇ ਬਿਲਕੁਲ। ਇਸ ਕਰਕੇ ਚਲੋ ਇਹ ਹੁੰਦਾ ਕਿ ਆਪਣੇ ਕਿਸੇ ਵੀਰ ਭੈਣ ਭਰਾ ਨੂੰ ਹੈਲਪ ਹੋ ਜਾਂਦੀ ਆ। ਆਪਾਂ ਸ਼ੇਅਰ ਕਰਾਂਗੇ, ਉਹਨਾਂ ਨੂੰ ਵੀ ਇਸ ਮਤਲਬ ਜੋ ਫੈਸਿਲਿਟੀ ਭਾਈ ਦੇ ਰਹੇ ਆ, ਜੋ ਆਫਰ ਦੇ ਰਹੇ, ਉਹਨਾਂ ਨੂੰ ਵੀ ਉਸ ਚੀਜ਼ ਦਾ ਫਾਇਦਾ ਹੋਵੇ। ਤੇ ਇਸ ਕਰਕੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਠੀਕ ਆ ਜੀ। ਤੇ ਚਲੋ ਹੁਣ ਮਿਲਾਂਗੇ ਨੈਕਸਟ ਵਾਰ, ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ।